ਏ ਜੋ ਵਿਰੋਧੀ ਨੇ ਉਹ ਕਹਿ ਰਹੇ ਨੇ ਕਿ ਇਹ ਸਜ਼ਾ ਜਿਹੜੀ ਹੈ ਥੋੜੀ ਹੋਰ ਕਰੜੀ ਜਿਹੀ ਸੀ ਉਹ ਹੋ ਸਕਦੀ ਸੀ ਲੇਕਿਨ ਸੁਖਬੀਰ ਸਿੰਘ ਬਾਦਲ ਲਗਾਤਾਰ ਹੀ ਓਏ ਉਹ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਸੁਖਬੀਰ

ਬੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਪਰ ਬੋਲੀ ਤਕਰੀਬਾ ਬਾਕੀ ਸ਼ੁਰੂ ਹੋ ਗਿਆ ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ ਇੱਥੇ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰੈਣ ਸਿੰਘ ਚੋੜਾ ਜਿਹੜਾ ਕੋਈ ਪੁਰਾਣਾ ਕ੍ਰਿਮੀਨਲ ਵੀ ਨੇ ਟੈਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਇਮੀਡੀਏਟਲੀ ਉਹਦੀ ਬਾਹ ਫੜ ਕੇ ਉਹਨਾਂ ਨਾਲ ਕੇ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤੋਂ ਨਰੈਨ ਸਿੰਘ ਚੌੜਾ ਜਿਹੜਾ ਉਹਨੂੰ ਰਿਫਤਾਰ ਕਰ ਲਿਆ ਗਿਆ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਸਰ ਕੋ ਪੋਲੀਟੀਕਲ ਐਂਗਲ ਸਾਹਮਣੇ ਆਇਆ ਮਖਾ ਸਰ ਸਰ ਕੋਈ ਨਹੀਂ ਸਰ ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ ਕਿਉਂਕਿ ਪੋਲੀਟੀਕਲ ਐਂਗਲ ਕੋਈ ਬੜਾ ਪ੍ਰੀਲੀਮੀਨਰੀ ਤੌਰ ਤੇ ਤਤਕਸ਼ ਚੱਲ ਰਹੀ ਹੈ ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ ਐਨਲਿਸਿਸ ਕੀਤਾ ਜਾਏਗਾ ਉਹਦੇ ਵਿੱਚ ਅਸੀਂ ਉਹਦੇ ਤੱਬ ਕਾਰਵਾਈ ਕਰਾਂਗੇ ਬਿਲਕੁਲ ਸਿਕਿਉਰਟੀ ਵੱਧ ਹੈ ਜੀ 1200 ਬੰਦਾ ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਐਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਟੀ ਦੇ ਦੋ ਐਸਪੀਜ਼ ਨੇ باوجود ਨਹੀਂ ਜੀ ਇਹਦੇ ਵਿੱਚ ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ ਉਸੇ ਰਿੰਗ ਰਾਉਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲੀ ਸਾਰੀ ਗੱਲ ਜਿਹੜਾ ਬਚਾਅ ਹੋ ਰਿਹਾ ਕੱਲ ਵੀ ਕੱਲ ਵੀ ਗੱਲ ਨਹੀਂ ਥੋੜੇ ਰਹਿਣ ਸਿੰਘ ਜੂੜਾ ਕਰੇ ਉਸ ਸਾਹਮਣੇ ਦੇਖੋ ਬਹੁਤ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਦੇਖੋ ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ ਅਬਜ਼ਰਵੇਸ਼ਨ ਤੇ ਕਲੋਸ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਸ ਸਕਿਉਰਿਟੀ ਨਹੀਂ ਹੀ ਸਾਰੀ ਇਹ ਬਿਡ ਫਾਇਲ ਕੀਤੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕਵੈਸਟ ਕੀਤੀ ਹੈ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਇਹਨਾਂ ਨੇ ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ ਪਹਿਲਾਂ ਤਾਂ ਸਹੀ ਹੋਣੀ ਕਿ ਇਸ ਵੀਰ ਬਾਦ ਦੇ ਨਾਲ ਕਿਹੜੇ ਕਿਹੜੇ ਬਰਾਦ ਉਹਨਾਂ ਦੇ ਨਾਲ ਆਪਣੀ ਸਿਕਿਉਰਟੀ ਵੀ ਲੱਗੀ ਹੋਈ ਆ ਉਸ ਤੋਂ ਇਲਾਵਾ ਲੋਕਲ ਸਿਕਿਉਰਟੀ ਮੈਂ ਤੁਹਾਨੂੰ ਦੱਸੇ ਪੌਣੇ 200 ਬੰਦਾ ਸਿਵਲ ਪਾਰਚਾਟ ਦੇ ਵਿੱਚ ਲੱਗਿਆ ਹੋਇਆ ਹੈ ক্লোਜ਼ ਪ੍ਰੋਕਸੀਮਿਟੀ ਆਊਟਸਾਈਡ ਈਵਨ ਸਾਰੇ ਪਾਸੇ ਜਿੱਨੇ ਗੇਟਸ ਨੇ ਪ੍ਰਕਰਮਾ ਨੇ ਉਹਦੇ ਸਾਰੇ ਸਿਕਿਉਰਟੀ ਡਿਪਲੋਏਡ ਹੈ ਪਛਾਣ ਕੀ ਕੌਣ ਵੀ ਹਾਈਡ ਹੈ ਨਹੀਂ ਮੋਟੇ ਵਿਛਾਣ ਪਾਉਂਦੀ ਗੱਲਬਾਤ ਹੋਈ ਹੋਏ ਕੀ ਕਾਰਨ ਕਿ ਗੋਲੀ ਚਲਾਉਂਦਾ ਦੇਖੋ ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਆ ਜਾਏਗਾ ਸਾਹਮਣੇ ਕੋਈ ਵੀ ਇਹੜਾ ਐਂਗਲ ਹੈ ਜਦੋਂ ਮੁਲਜ਼ਮ ਹੀ ਫੜਿਆ ਗਿਆ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ ਸਰ ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ ਕੁਝ ਕਿਹਾ ਆਪਣੇ ਵੱਲੋਂ ਟਾਰਗੇਟ ਕਿਹਨੂੰ ਸਨ ਕੀਤਾ ਗਿਆ ਦੇਖੋ ਬੜੀ ਸਿੰਪਲ ਗੱਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਉਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕੌਨਸਪੀਰੇਸੀ ਕੀ ਹੈ ਜਾਂ ਨਹੀਂ ਹੈ ਸਰ ਲਾਈਸੈਂਸੀ ਹੈ ਸਰ ਉਹ ਜਦੋਂ ਪੁਲਿਸ ਕੋਲ ਨੇ ਦੱਸਿਆ ਕਿ ਕੀ ਕਾਰਨ ਹੈ ਕਿਉਂ ਗੋਲੀ ਚੱਲੀ ਹੈ ਕਿਉਂਕਿ ਮੀਡੀਆ ਦੇ ਸਰ ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਂਦਾ ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜ਼ੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਕਾਕਾ ਸਾਹਿਬਾ ਕੇ ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਉੱਪਰੋਂ ਚਲਾਈ ਗਈ ਹੈ ਜੀ ਦੇਖੋ ਉਹ ਤਾਂ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀਤੀ ਮਤਲਬ ਅਟੈਂਪਟ ਕੀਤਾ ਅਟੈਕ ਦਾ ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ ਆਪਣੇ ਨੇ ਮੁਲਾਜ਼ਮ ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ ਉਹਨਾਂ ਨੇ ਹੀ ਇਹ ਉਹਨਾਂ ਦੀ ਬਾਹ ਫੜ ਲਈ ਉਹ ਤੋਂ ਮੌਕੇ ਤੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ ਸੰਗਤ ਨੂੰ ਮੈਂ ਅਹੀ ਅਪੀਲ ਕਰਨਾ ਚਾਹੁੰਦਾ ਹਾਂ ਜੀ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਆਂ ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ ਚ ਮਦਦ ਕਰੋ ਤਾਂ ਕਿ ਅਸੀਂ ਏ ਆਕੀ ਡਿਪਲੋਇਮੈਂਟ ਹੁੰਦੀ ਹੈ ਬਿਕੋਜ਼ ਆਫ ਧਾਰਮਿਕ ਪਾਕਨਾਵਾ ਵਾਲੇ ਨਾਲ ਕੋਈ ਤੁਹਾਡੇ ਨਾਲ ਕੋਈ ਕੋਈ ਸ਼ਿਕਾਇਤ ਜਿੱਦਾ ਨਾ ਗੱਲ ਹੋਈ ਜੀ ਅਜੇ ਅਜੇ ਕੋਈ ਗੱਲ ਨਹੀਂ ਹੋਈ ਹੋਰ ਸਾਥੀ ਨਾਲ ਆਇਆ ਉਹਨਾਂ ਦਾ ਕੁਝ ਕਿਹਾ ਉਹਨਾਂ ਨੇ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ ਚੈਕਿੰਗ ਨਿੰਮੂ ਬਲੂਸਿੰਗ ਕਰੀ ਗਾਈ ਥੈਂਕ ਯੂ ਥੈਂਕ ਯੂ